ਬੀਤੀ ਰਾਤ ਅਚਨਚੇਤ ਅਜਨਾਲਾ ਦੀ ਸੱਕੀ ਪੁਲ ਨਜ਼ਦੀਕ ਬਸੇ ਗੁਜਰਾਂ ਦੇ ਕਬੀਲੇ ਤੇ ਅੱਗ ਲੱਗਣ ਦੀ ਖਬਰ ਸਾਹਮਣੇ ਆਈ, ਜਿਸ ਤੇ ਗੁਜਰਾਂ ਦੇ ਘਰ ਤੱਕ ਅੱਗ ਪਹੁੰਚਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕਾਬੂ ਪਾ ਲਿਆ ਗਿਆ ਅਤੇ ਉਹਨਾਂ ਦੀ ਲੱਖਾਂ ਦੀ ਪਰਾਲੀ ਨੂੰ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁੱਜਰ ਬਰਾਦਰੀ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਘਰ ਦੇ ਨਜ਼ਦੀਕ ਪਰਾਲੀ ਦੇ ਢੇਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਕੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਅਤੇ ਅੱਗ ਘਰ ਤੱਕ ਨਹੀਂ ਪਹੁੰਚੀ, ਪਰ ਉਹਨਾਂ ਦੀ ਪਰਾਲੀ ਦੇ ਢੇਰ ਨੂੰ ਅੱਗ ਲੱਗ ਗਈ, ਜੋ ਕਰੀਬ ਲੱਖ ਰੁਪਏ ਦੀ ਕੀਮਤ ਦੀ ਸੀ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਅੱਗ ਲਗਾਉਣ ਵਾਲੇ ਦਾ ਪਤਾ ਕੀਤਾ ਜਾਵੇ। ਇਸ ਸੰਬੰਧੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਗੁਰਵਿੰਦਰ ਸਿੰਘ ਨੇ ਦੱਸਿਆ, ਉਹਨਾਂ ਨੂੰ ਸੂਚਨਾ ਮਿਲੀ ਸੀ ਅਤੇ ਅੱਗ ਤੇ ਬੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ ਹੈ।
ਸਾਡੇ ਚਾਚੇ ਦੀ ਝੂਰੇ ਦੀ ਪਰਾਲੀ ਹੈ। ਸਾਡਾ ਪਿੰਡ ਨੇਪਾਲਾਂ ਤੋਂ ਆਏ ਸੀ। ਆ ਪਰਾਲੀ ਨੂੰ ਅੱਗ ਲੱਗੀ ਸੀ। ਪਤਾ ਨਹੀਂ ਕਿਸੇ ਲਾ ਕੇ ਆ ਦੋ ਦੋ ਕੁਨੂੰ ਬਹਾਂ ਬਜਾਏ। ਸਾਡੇ ਘਰ ਇੱਥੇ ਛੋਟੇ ਛੋਟੇ ਨਿਆਣੇ ਸੀ, ਮਹਾਂ ਪਰਾਲੀ ਬਜਾਈ। ਪ੍ਰਸ਼ਾਸਨ ਸੇ ਮੰਗ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਢੇ ਦੋ ਲੱਖ ਦੀ ਪਰਾਲੀ ਸੀ। ਸਾਡੇ ਡੰਗਰ ਇਸ ਸਾਰਾ ਕੁੱਲ ਸਾਰੇ ਸਾਰੇ ਨਾਲ ਨਾਲ ਸਾਰੇ ਕੋਲੇ ਆ। ਉਹ ਸਾਨੂੰ ਇਹ ਮੰਗ ਜਾਂਦੀ, ਸਾਡਾ ਇਨਸਾਫ ਚਾਹੀਦਾ।
ਮੈਂ ਗੁਰਵਿੰਦਰ ਸਿੰਘ ਜੀ, ਫਾਇਰਮੈਨ ਹਾਂ ਜੀ ਨਾਲੇ ਤੋਂ, ਤੇ ਸਾਨੂੰ ਕੋਈ ਸੱਤ ਵੱਜ ਕੇ ਅਠਵੰਜਾ ਮਿੰਟ ਤੇ ਕਾਲ ਆਈ ਸੀ ਤੇ ਅਸੀਂ ਕਹਿੰਦੇ ਵੀ ਗੁੱਜਰਾਂ ਦੀ ਕੁੱਲੀ ਨੂੰ ਥੋੜੀ ਅੱਗ ਲੱਗ ਗਈ ਆ ਤੇ ਗੱਡੀ ਲੈ ਕੇ ਥੋੜੀ ਛੇਤੀ ਆਏ ਤੇ ਅਸੀਂ ਆਏ ਆ। ਹੁਣ ਆਊਟ ਆਫ ਜਿਹੜੀ ਆਊਟ ਆਫ ਕੰਟਰੋਲ ਹੋਈ ਸੀ ਅੱਗ, ਹੁਣ ਉਹਨੂੰ ਕੰਟਰੋਲ ਕਰ ਲਿਆ ਸੀ।
ਸ਼੍ਰੀ